PUNJAB LIVE eighty-eight channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਹਿਊਮਨ ਰਾਈਟ ਸੁਰੱਖਿਆ ਸੋਸਾਇਟੀ ਰਜਿਸਟਰਡ ਦੀ ਮਹੀਨਾਵਾਰ ਮੀਟਿੰਗ ਨਗਰ ਕੌਂਸਲ ਧਾਰੀਵਾਲ ਦੇ ਸਾਬਕਾ ਵਾਈਸ ਪ੍ਰਧਾਨ ਸਰਜੀਤ ਕੌਰ ਛੋਟੇਪੁਰ ਦੇ ਗ੍ਰਹਿ ਵਿਖੇ ਜ਼ਿਲ੍ਹਾ ਜਨਰਲ ਸਕੱਤਰ ਦਲਜੀਤ ਸਿੰਘ ਛੋਟੇਪੁਰ ਦੇ ਪ੍ਰਬੰਧਾਂ ਹੇਠ ਹੋਈ। ਮੀਟਿੰਗ ਦੌਰਾਨ ਸੂਬਾ ਪ੍ਰਧਾਨ ਇੰਜੀਨੀਅਰ ਜਤਿੰਦਰਪਾਲ ਸਿੰਘ ਨੇ ਉਚੇਚੇ ਤੌਰ ਤੇ ਸ਼ਿਰਕਤ ਕਰਦਿਆਂ ਸੁਸਾਇਟੀ ਵੱਲੋਂ ਕੀਤੇ ਗਏ ਸਮਾਜਿਕ ਕਾਰਜਾਂ ਦਾ ਜ਼ਿਕਰ ਕਰਦੇ ਹੋਏ ਭਵਿੱਖ ਵਿੱਚ ਕੀਤੇ ਜਾਣ ਵਾਲੇ ਕਾਰਜਾਂ ਸੰਬੰਧੀ ਰੂਪਰੇਖਾ ਤਿਆਰ ਕਰਦੇ ਹੋਏ ਸੁਸਾਇਟੀ ਅਹੁਦੇਦਾਰਾਂ ਅਤੇ ਮੈਂਬਰਾਂ ਦੇ ਵਿਚਾਰ ਸੁਣੇ। ਇਸ ਮੌਕੇ ਤੇ ਜਨਰਲ ਸਕੱਤਰ ਦਲਜੀਤ ਸਿੰਘ ਛੋਟੇਪੁਰ ਦੀ ਪ੍ਰੇਰਣਾ ਸਦਕਾ ਦੇਸਾ ਸਿੰਘ ਛੋਟੇਪੁਰ, ਸੁਖਦੇਵ ਸਿੰਘ ਛੋਟੇਪੁਰ ਅਤੇ ਗਣੇਸ਼ ਕੁਮਾਰ ਧਾਰੀਵਾਲ ਨੇ ਹਿਊਮਨ ਰਾਈਟ ਸੁਰੱਖਿਆ ਸੁਸਾਇਟੀ ਦੀ ਮੈਂਬਰਸ਼ਿਪ ਭਰੀ, ਜਿਨ੍ਹਾਂ ਨੂੰ ਸੂਬਾ ਪ੍ਰਧਾਨ ਇੰਜੀਨੀਅਰ ਜਤਿੰਦਰਪਾਲ ਸਿੰਘ ਸਮੇਤ ਹੋਰ ਅਹੁਦੇਦਾਰਾਂ ਨੇ ਨਵੇਂ ਮੈਂਬਰਾਂ ਨੂੰ ਸਰੋਪਾ ਪਾ ਕੇ ਸੁਸਾਇਟੀ ਵਿੱਚ ਸ਼ਾਮਲ ਕਰਦਿਆਂ ਸਵਾਗਤ ਕੀਤਾ। ਸੰਬੋਧਨ ਕਰਦਿਆਂ ਪ੍ਰਧਾਨ ਇੰਜੀਨੀਅਰ ਜਤਿੰਦਰਪਾਲ ਸਿੰਘ ਨੇ ਦੱਸਿਆ ਕਿ ਇਹ ਸੰਸਥਾ ਆਪਣੇ ਮੈਂਬਰਾਂ ਤੋਂ ਦਸਵੰਧ ਇਕੱਠਾ ਕਰਕੇ ਲੋੜਵੰਦਾਂ ਦੀ ਸਹਾਇਤਾ ਕਰਦੀ ਆ ਰਹੀ ਹੈ। ਉਹਨਾਂ ਨੇ ਕਿਹਾ ਕਿ ਕੋਈ ਵੀ ਲੋੜਵੰਦ ਪਰਿਵਾਰ ਸਾਡੇ ਸੁਸਾਇਟੀ ਮੈਂਬਰਾਂ ਨਾਲ ਸੰਪਰਕ ਕਰਕੇ ਆਪਣੀ ਮੁਸ਼ਕਲ ਦੱਸ ਸਕਦਾ ਹੈ, ਉਸ ਦਾ ਹੱਲ ਕਰਨ ਦਾ ਯਤਨ ਕੀਤਾ ਜਾਵੇਗਾ। ਇਸ ਮੌਕੇ ਤੇ ਮਿਊਨਿਸਪਲ ਕੌਂਸਲਰ ਰਜਿੰਦਰ ਕੁਮਾਰ ਲਵਲੀ, ਮੀਤ ਪ੍ਰਧਾਨ ਐਸਡੀਓ ਸੁਖਦੇਵ ਸਿੰਘ ਚਾਹਲ, ਗੁਰਮੇਜ ਸਿੰਘ, ਯੂਥ ਪ੍ਰਧਾਨ ਲਵਲੀ ਨਾਗੀ, ਕੈਸ਼ੀਅਰ ਸਤਨਾਮ ਸਿੰਘ, ਸਕੱਤਰ ਕੈਪਟਨ ਰਣਧੀਰ ਸਿੰਘ, ਹਰਭਜਨ ਸਿੰਘ ਰਣੀਆਂ, ਰਾਮਪਾਲ ਬੱਲ, ਐਸਡੀਓ ਚਮਨ ਲਾਲ, ਸਤੀਸ਼ ਕੁਮਾਰ, ਜਤਿੰਦਰ ਕੁਮਾਰ ਆਦਿ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ। ਹਾਂਜੀ ਪ੍ਰਧਾਨ ਜੀ, ਦੱਸ ਦਿਓ ਇੱਕ ਆਪਣੀ ਸੰਸਥਾ ਦਾ ਨਾਮ ਦੱਸ ਦਿਓ, ਅੱਜ ਜਿਹੜੀ ਮੀਟਿੰਗ ਹੋਈ ਆ ਕਿਸ ਮੁੱਦੇ ਤੇ ਕੀਤੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੀਟਿੰਗ ਜਿਹੜੀ ਆ ਦਾ ਹਿਊਮਨ ਰਾਈਟ
Kumar, WhatsApp on.
ਸੁਰੱਖਿਆ ਸੋਸਾਇਟੀ ਰਜਿਸਟਰਡ ਵੱਲੋਂ ਮਹੀਨਾਵਾਰ ਮੀਟਿੰਗ ਕੀਤੀ ਗਈ ਆ ਤੇ ਮੈਂ ਬਹੁਤ ਧੰਨਵਾਦੀ ਆ ਕਿ ਬੜੀ ਖੁਸ਼ੀ ਵੀ ਆ ਕਿ ਸਾਡਾ ਜਿਹੜਾ ਪਰਿਵਾਰ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਵਾ ਤੇ ਸਮਾਜ ਦੇ ਵਿੱਚ ਵਧੀਆ ਜਿਹੜੇ ਕੰਮ ਕਰ ਰਿਹਾ ਵਾ। ਅੱਜ ਸਾਡੇ ਵਿੱਚ ਮੈਂਬਰ ਜਿਹੜੇ ਨੇ ਸਰਦਾਰ ਦੇਸਾ ਸਿੰਘ ਜੀ ਤੇ ਸੁ- ਸਰਦਾਰ ਸੁਖਦੇਵ ਸਿੰਘ ਜੀ, ਉਹ ਵੀ ਜੁਆਇਨ ਹੋਏ ਨੇ ਤੇ ਰਜਿੰਦਰ ਲਵਲੀ ਜੀ ਜਿਹੜੇ ਆ ਐਮਸੀ ਸਾਹਿਬ ਆ, ਉਹਨਾਂ ਦਾ ਫਾਰਮ ਭਰ ਦਿੱਤੇ ਗਏ ਨੇ ਤੇ ਉਹਨਾਂ ਦਾ ਵੀ ਕਾਰਡ ਆਉਣ ਵਾਲਾ ਵਾ। ਹੋਰ ਵੀ ਬਹੁਤ ਸਾਰਾ ਪਰਿਵਾਰ ਵੱਧ ਰਿਹਾ ਤੇ ਮੈਂ ਬੇਨਤੀ ਕਰਦਾ ਆਪਣੇ ਇਲਾਕਾ ਨਿਵਾਸੀਆਂ ਨੂੰ ਕਿ ਅਸੀਂ ਜਿਹੜੀ ਸਾਡੀ ਇਹ ਟੀਮ ਆ, ਇੱਕ ਤੇ ਮਨੁੱਖੀ ਅਧਿਕਾਰਾਂ ਦੀ ਰੱਖਿਆ ਲਈ ਬਣੀ ਆ, ਜਿਨ੍ਹਾਂ ਨੂੰ ਆਪਣੇ ਅਧਿਕਾਰ ਜਿਹੜੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਨੇ ਦਿੱਤੇ ਆ, ਅਧਿਕਾਰ ਤੇ ਮਿਲੇ ਆ, ਲੇਕਿਨ ਅਧਿਕਾਰ ਜਦੋਂ ਲੈਣ ਜਾਂਦੇ ਆ ਤੇ ਪ੍ਰਸ਼ਾਸਨ ਤੋਂ ਕੁਝ ਗੱਲਾਂ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ। ਅਸੀਂ ਉਹਨਾਂ ਲਈ ਖੜੇ ਆ। ਸਾਡੇ ਨਾਲ ਕਦੀ ਵੀ ਚੌਵੀ ਘੰਟੇ ਵੀ ਸਾਡੇ ਫੋਨ ਨੰਬਰ ਸਾਰਿਆਂ ਕੋਲ ਹੈਗੇ ਆ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਉਹਨਾਂ ਦੇ ਨਾਲ ਅਸੀਂ ਪੂਰਾ ਪੂਰਾ ਇਨਸਾਫ ਦਿਵਾਵਾਂਗੇ। ਬਾਕੀ ਰਹੀ ਗੱਲ ਦੂਜੀ ਲੋਕ ਸੇਵਾ ਦੀ, ਤੇ ਲੋਕ ਸੇਵਾ ਲਈ ਜਿੰਨੇ ਜੋਗੇ ਹੈਗੇ ਆ, ਸਾਡੀ ਜਿਹੜੀ ਸੰਸਥਾ ਵਾ, ਮੈਂ ਗੱਲ ਕਰਨੀ ਚਾਹੁੰਦਾ ਕਿ ਨਾ ਤੇ ਆਪਾਂ ਪ੍ਰਸ਼ਾਸਨ ਕੋ ਕਿਸੇ ਕੋ ਕੋਈ ਮਦਦ ਨਹੀਂ ਲੈਂਦੇ ਅੱਜ ਤੱਕ। ਅਸੀਂ ਇੱਕ ਠੋਕ ਕੇ ਵੀ ਗੱਲ ਕਰਦੇ ਆ ਕਿ ਅਸੀਂ ਸਰਕਾਰੀ ਤੌਰ ਤੇ ਕੋਈ ਇੱਕ ਰੁਪਈਆ ਵੀ ਨਹੀਂ ਲਿਆ। ਜਿੰਨੇ ਆ ਸਾਡੀ ਟੀਮ ਆ, ਸਾਡੇ ਭਰਾ ਨੇ ਆਪਣੇ ਦਸਵੰਧ ਕੱਢ ਕੇ ਆਪਣਾ ਵੀ ਤਿਲ ਫੁੱਲ ਸਾਰਾ ਇਕੱਠਾ ਕਰਕੇ ਤੇ ਕਿਸੇ ਦੀ ਮਦਦ ਕਰਦੇ ਆ। ਅੱਗੇ ਵੀ ਆਪਾਂ ਕਰਦੇ ਰਵਾਂਗੇ ਤੇ ਬੜੀ ਵੱਡੀ ਖੁਸ਼ੀ ਆ ਕਿ ਇਹ ਸਾਰੀ ਟੀਮ ਜਿਹੜੀ ਆ, ਪਰਿਵਾਰ ਦਿਨ ਪ੍ਰਤੀ ਦਿਨ ਵੱਧ ਰਿਹਾ ਤੇ ਲੋਕ ਸੇਵਾ ਕਰ ਰਿਹਾ ਵਾ। ਜਿਸ ਤਰ੍ਹਾਂ ਸੇਵਾ ਕਰ ਰਿਹਾ, ਇਸ ਤਰ੍ਹਾਂ ਹੀ ਕਰਦੇ ਰਵਾਂਗੇ। ਸਾਡੇ ਜਿਹੜੇ ਉਦੇਸ਼ ਆ, ਨੈਸ਼ਨਲ ਜਿਹੜੇ ਸਾਡੇ ਚੇਅਰਮੈਨ ਨੇ ਰਜਿੰਦਰ ਕੋਹਲੀ ਜੀ ਆ, ਨੈਸ਼ਨਲ ਪ੍ਰੈਜ਼ੀਡੈਂਟ ਜਿਹੜੇ ਰਜਿੰਦਰ ਸਿਆਲ ਜੀ ਆ, ਉਹਨਾਂ ਨੇ ਸਾਨੂੰ ਇਹੀ ਕਿਹਾ ਵਾ ਕਿ ਆਪਾਂ ਕਿਸੇ ਕੋਲ ਕੁਝ ਨਹੀਂ ਲੈਣਾ ਤੇ ਨਾ ਅਸੀਂ ਲੈ ਰਹੇ ਹਾਂ। ਤਕਰੀਬਨ ਤਕਰੀਬਨ ਜ਼ਿਲ੍ਹਾ ਗੁਰਦਾਸਪੁਰ ਦੀ ਜਿਹੜੀ ਸਾਡੀ ਪੰਜਾਬ ਦੀ ਟੀਮ ਆ, ਸਭ ਤੋਂ ਟੌਪ ਦੇ ਉੱਤੇ ਕੰਮ ਕਰ ਰਹੀ ਹੈ। ਇਹੀ ਟੀਮ ਨੂੰ ਵੇਖਦੇ ਹੋਏ ਦਾਸ ਨੂੰ ਪੰਜਾਬ ਦਾ ਪ੍ਰਧਾਨ ਲਗਾਇਆ ਗਿਆ ਤੇ ਮੈਨੂੰ ਬੜੀ ਖੁਸ਼ੀ ਆ ਤੇ ਮੈਂ ਸਾਰਿਆਂ ਦਾ ਇੱਥੇ ਅੱਜ ਪਹੁੰਚਣ ਤੇ ਸਾਰੇ ਪੱਤਰਕਾਰ ਵੀਰਾਂ ਦਾ ਤੇ ਸਾਰੇ ਸੰਸਥਾ ਦੇ ਅਹੁਦੇਦਾਰ ਤੇ ਮੈਂਬਰਾਂ ਦਾ ਦਿਲੋਂ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਦੱਸ ਦਿਓ, ਤੁਸੀਂ ਸੰਸਥਾ ਨਾਲ ਜੁੜੇ ਹੋ, ਪਿਛਲੇ ਜਦੋਂ ਤੋਂ ਜੁੜੇ ਹੋ, ਕਿਹੜੇ ਕਿਹੜੇ ਕੰਮ ਕੀਤੇ ਸੰਸਥਾ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਇਸ ਸੰਸਥਾ ਨਾਲ ਜੁੜੇ ਨੂੰ ਇੱਕ ਮਹੀਨਾ ਹੋ ਗਿਆ ਜੀ। ਮੈਨੂੰ ਜੇਪੀ ਸਿੰਘ ਨੇ ਸ਼ਾਮਲ ਕੀ ਕਰਾਇਆ ਸੀਗਾ। ਮੈਂ ਇਹਨਾਂ ਦੇ ਕੰਮ ਵੇਖ ਕੇ ਬਹੁਤ ਪ੍ਰਭਾਵਿਤ ਹੋਇਆ। ਮੇਰਾ ਅੱਗੇ ਨਾਲੋਂ ਹੀ ਵੱਧ ਤੋਂ ਵੱਧ ਕੰਮ ਕਰਨ ਨੂੰ ਜੀ ਕਰ ਰਿਹਾ ਕਿ ਮੈਂ ਵੱਧ ਤੋਂ ਵੱਧ ਕੰਮ ਕਰਾਂਗਾ। ਅੱਜ ਮੇਰੇ ਘਰ ਇਹਨਾਂ ਨੇ ਮੀਟਿੰਗ ਰੱਖੀ, ਮੈਂ ਇਹਨਾਂ ਦਾ ਜੀ ਆਇਆਂ ਕਹਿੰਦਾ। ਜੋ ਇਹਨਾਂ ਨੇ ਪਿੰਡ ਕੰਗ ਦੇ ਵਿੱਚ ਇੱਕ ਬੀਬੀ ਨੂੰ ਇਹਨਾਂ ਨੇ ਮਕਾਨ ਦੀ ਛੱਤ ਪਾ ਕੇ ਦਿੱਤੀ ਆ, ਬਹੁਤ ਵਧੀਆ ਕੰਮ ਕੀਤਾ। ਉਹਦੇ ਵੱਲ ਵੇਖ ਕੇ ਮੇਰਾ ਮਨ ਹੋਰ ਭਾਵੁਕ ਹੋਇਆ ਕਿ ਇਹ ਸੰਸਥਾ ਜਿਹੜੀ ਆ ਬਹੁਤ ਵਧੀਆ ਕੰਮ ਕਰਦੀ ਆ, ਗਰੀਬਾਂ ਦੀ ਗੱਲ ਸੁਣਦੀ ਆ, ਗਰੀਬਾਂ ਦੇ ਨਾਲ ਚੱਲਦੀ ਆ, ਹਰ ਇੱਕ ਦੇ ਨਾਲ ਚੱਲਦੀ ਆ। ਤੇ ਮੈਂ ਇਹਨਾਂ ਦੇ ਨਾਲ ਇਸ ਕਰਕੇ ਸ਼ਾਮਲ ਹੋਇਆ ਜੀ ਤੇ ਅੱਜ ਮੈਂ ਇਹਨਾਂ ਦੀ ਆਪਣੇ ਘਰ ਮੀਟਿੰਗ ਕਰਾ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਅਸੀਂ
ਭਾਜੀ, ਆਪਣਾ ਇੱਕ ਨਾਮ ਦੱਸ ਦਿਓ
ਇੱਕ ਮਿੰਟ।
ਹਾਂਜੀ ਹਾਂਜੀ
ਤੇ ਇੱਕ ਇਹ ਦੱਸ ਦਿਓ ਵੀ ਤੁਸੀਂ ਇਹ ਜਿਹੜੀ ਸੰਸਥਾ ਨਾਲ ਜੁੜੇ ਹੋ ਤੇ ਕੀ ਤੁਹਾਡੇ ਮਨ 'ਚ ਖਿਆਲ ਆਇਆ ਜੀ?
ਮੈਂ ਸੁਖਦੇਵ ਸਿੰਘ, ਪੰਚਾਇਤ ਸੈਕਟਰੀ ਰਿਟਾਇਰਡ, ਪਿੰਡ ਛੋਟੇਪੁਰ। ਅਸੀਂ ਇਹ ਆਪਣੇ ਛੋਟੇ ਵੀਰ ਦੀ ਬਦੌਲਤ ਇਹਨੇ ਸਾਨੂੰ ਕਿਹਾ ਸੀ ਤੇ ਮੈਂ ਕਿਹਾ ਜੀ ਅਸੀਂ ਹਾਜ਼ਰ ਹੋਵਾਂਗੇ ਜ਼ਰੂਰ। ਅੱਜ ਅਸੀਂ ਇਹਨਾਂ ਦੇ ਨਾਲ ਸ਼ਾਮਲ ਆ ਇਹਨਾਂ ਦੇ ਭਾਈਚਾਰੇ ਦੇ ਵਿੱਚ।
ਹਾਂਜੀ ਭਾਜੀ, ਕੀ ਨਾਮ ਆਪਣਾ ਤੇ ਤੁਸੀਂ ਅੱਜ ਹਿਊਮਨ ਰਾਈਟ ਸੁਰੱਖਿਆ ਸੰਸਥਾ 'ਚ ਸ਼ਾਮਲ ਹੋਏ ਹੋ ਤੇ ਕਿਉਂ ਹੋਏ ਹੋ, ਕਿਹਨਾਂ ਦੇ, ਦੱਸ ਦਿਓ ਜਰਾ।
ਲਈ ਜੀ। ਹਾਂਜੀ ਹਾਂਜੀ ਮੇਰਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦੇਸਾ ਸਿੰਘ ਆ ਜੀ, ਪਿੰਡ ਛੋਟੇਪੁਰ ਆ। ਮੈਂ ਅੱਜ ਹਿਊਮਨ ਰਾਈਟ ਸੰਸਥਾ ਦੇ ਨਾਲ ਜਿਹੜਾ ਮਤਲਬ ਸ਼ਾਮਲ ਹੋਇਆ ਵਾਂ ਤੇ ਫਸਟ ਡੇ ਪਹਿਲੀ ਵਾਰੀ ਮੈਨੂੰ ਇਹਨਾਂ ਨੇ ਚਲੋ ਦੱਸਿਆ ਸੀ ਤਾਂ ਅਸੀਂ ਇਹਨਾਂ ਸ਼ਾਮਲ ਹੋਏ। ਚਲੋ ਅੱਗੇ ਅੱਗੇ ਤੋਂ ਅਸੀਂ ਤੁਹਾਡੇ ਨਾਲ ਚੱਲਾਂਗੇ ਪੂਰੀ ਤਰ੍ਹਾਂ, ਜੋ ਵੀ ਹੈਗਾ ਵਾ।